ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ। ਰੋਜ਼ਾਨਾ ਦੀ ਤਰ੍ਹਾਂ ਅੱਜ ਬਈ ਫੇਰ ਕੋਟਕਪੂਰੇ ਆਏ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਸਾਢੇ ਸੱਤ ਵੱਜ ਚੁੱਕੇ ਆ। ਰੇਟ ਦੀ ਗੱਲ ਕਰੀਏ, ਕੱਲ ਦਾ ਰੇਟ ਸੀ ਵੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਸੱਤਰ ਰੁਪਏ ਤੱਕ ਜਿਹੜੀ ਕੱਲ ਤੂੜੀ ਵਿਕੀ ਆ। ਬਾਕੀ ਅੱਜ ਦੇਖਾਂਗੇ ਰੇਟ। ਹਰੇ ਚਾਰੇ ਦਾ ਰੇਟ ਵੀ ਉਹੀ ਦੋ ਸੌ ਢਾਈ ਸੌ ਦੇ ਆਸ-ਪਾਸ ਜਿਹੜਾ ਚੱਲ ਰਿਹਾ। ਬਾਕੀ ਦੇਖਦੇ ਆ ਅੱਜ ਦਾ ਜਿਹੜਾ ਰੇਟ ਕੀ ਜਾਊਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਲੋ ਵੀ ਪਹਿਲੀ ਟਰਾਲੀ ਦੀ ਬੋਲੀ ਸ਼ੁਰੂ ਆ ਤੇ ਤੂੜੀ ਪਹਿਲੀ ਗੱਲ ਤੁਹਾਨੂੰ ਚੈੱਕ ਕਰਾਉਂਦੇ ਆ।
ਪਾੜਨਾ ਤਾਂ ਕਿਉਂ ਉਸ ਤੋਂ ਲਾ ਲਓ। ਆ ਵੀ ਰਹਿਣ ਦੇ, ਅੰਦਰ ਦੀ ਹੈ,
ਗੱਲ ਮੈਨੂੰ ਰੱਖਿਆ ਗਿਆ। ਅੰਦਰ ਦੀ ਹੈ ਜੀ।
ਅੰਦਰ ਦੀ ਥੋੜੀ ਬੋਲੋ ਬਾਈ।
ਹਾਂ ਹਾਂ, ਜਾਊ ਸਿੱਧੀ।
ਉੱਥੇ ਦੇਖ ਲੈ। ਬੋਲੋ ਜੀ, ਅੰਦਰ ਦੀ ਥੋੜੀ ਬੋਲੋ। ਆ ਤਿੰਨ ਸੌ ਰੁਪਿਆ ਮਾਰ ਦਾਂਗੇ, ਵੇਖੀ ਜਾਊਗੀ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਆਦੇ ਰਾਦੇ ਦਸ
ਦਸ, ਵੀਹ, ਸਾਢੇ ਤਿੰਨ ਸੌ,
ਤੀਹ, ਚਾਲੀ,
ਸਾਢੇ ਤਿੰਨ ਸੌ ਆ, ਸੱਠ, ਪੈਂਹਠ।
ਸੱਠ,
ਇਹ ਪਛਾਣ ਨਹੀਂ, ਇਹਦਾ ਗਾਹ ਨੂੰ ਜਾਊਗਾ।
ਵਧਾਈ।
ਸੱਠ, ਪੈਂਹਠ, ਸੱਤਰ, ਚਾਰ ਸੌ, ਦਸ, ਪੰਦਰਾਂ, ਪੱਚੀ, ਸਾਢੇ ਚਾਰ ਸੌ, ਸੱਠ, ਚਾਰ ਸੌ ਸੱਠ ਰੁਪਏ।
ਵਧਾ ਦੇ। ਅੱਸੀ, ਦਸ, ਵੀਹ, ਤੀਹ, ਸੱਠ,
ਬੋਲਾਂ ਬਾਈ ਕਿਨੇ? ਚਾਰ ਸੌ ਸੱਠ ਰੁਪਏ ਬਾਈ।
ਲੋ ਵੀ ਪਹਿਲੀ ਟਰਾਲੀ ਲੱਗੀ ਹੈ ਚਾਰ ਸੌ ਤੇ ਸੱਠ ਰੁਪਏ। ਬਾਕੀ ਵੀ ਅੰਦਰ ਦੀ ਜਿਹੜੀ ਇਹ ਤੂੜੀ ਹੈ ਤੁਹਾਨੂੰ ਚੈੱਕ ਆਪਾਂ ਜ਼ਰੂਰ ਕਰਾ ਦਿੰਦੇ ਆ। ਲੋ ਵੀ ਕਰੋ ਚੈੱਕ ਕਰਾਂ ਦੀ, ਆਹ ਤੂੜੀ ਆ ਤੇ ਅੰਦਰ ਦੀ ਚਾਰ ਸੌ ਸੱਠ ਰੁਪਏ ਵੀ ਕਿਹੜਾ ਰੇਟ ਲੱਗਿਆ। ਬਾਕੀ ਅੱਗੇ ਦੇਖਾਂਗੇ। ਕੱਲ ਦਾ ਟੌਪ ਦਾ ਰੇਟ ਸੀ ਬਈ ਚਾਰ ਸੌ ਸੱਤਰ ਰੁਪਏ।
ਹਾਂ,
ਨਹੀਂ ਤੇ ਨਾਲ ਹੀ ਆ।
ਨਾਲ ਤੇ ਜਾਣਾ ਫਿਰ ਵੀ ਯਾਰ ਬਾਈ।
ਤੇ ਲੋ ਵੀ ਅਗਲੀ ਟਰਾਲੀ ਜੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਤੇ ਦੇਖਾਂਗੇ ਬਾਕੀ ਇਹਦਾ ਕੀ ਰੇਟ ਜਾਂਦਾ।
ਕਿਹਦੀ ਆ ਬਾਈ?
ਆਪਣੀਆਂ।
ਸੰਧਵੀਂ ਜਾਏਗਾ, ਜਾਊਗਾ ਬਾਈ। ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਹੈ ਬਈ ਪੈਂਤੀ, ਚਾਲੀ, ਚਾਰ ਸੌ ਚਾਲੀ, ਚਾਰ ਸੌ ਚਾਲੀ। ਹਾਂ, ਉਧਰ ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ। ਬੋਲਾਂ ਕਿਨੇ? ਚਾਰ ਸੌ ਪਚਵੰਜਾ ਰੁਪਏ ਬਾਈ। ਸੰਧਵੀਂ ਪੰਜਾਹ ਰੁਪਏ ਦੇ ਬਾਈ। ਨੰਬਰ ਲਗਾ
ਲੈ ਵੀ ਆਹ ਤੂੜੀ ਲੱਗੀ ਹੈ ਚਾਰ ਸੌ ਤੇ ਪਚਵੰਜਾ ਰੁਪਏ। ਬਾਕੀ ਤੁਸੀਂ ਕੁਆਲਿਟੀ ਜਿਹੜੀ ਚੈੱਕ ਕਰ ਸਕਦੇ ਹੋ ਤੇ ਅੱਗੇ ਦੇਖਾਂਗੇ। ਪਹਿਲੀ ਲੱਗੀ ਸੀ ਚਾਰ ਸੌ ਸੱਠ, ਦੂਜੀ ਲੱਗੀ ਚਾਰ ਸੌ ਪਚਵੰਜਾ ਤੇ ਤੀਜੀ ਟਰਾਲੀ ਬਈ ਦੇਖਾਂਗੇ ਕਿੱਥੋਂ ਤੱਕ ਜਿਹੜਾ ਰੇਟ ਜਾਂਦਾ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਪਹਿਲਾਂ ਤੇ ਖੁੱਲੀ ਤੂੜੀ ਅੰਜ।
ਨਹੀਂ ਵੀਰੇ, ਨਹੀਂ ਜਾੜਾ ਥਾਣੇ
ਬੋਲ।
ਆ ਗੋਲ ਨੂੰ ਲੈ ਜਾ। ਪੰਡਾ ਚਕਾਉਣੀਆਂ ਸੀ ਉੱਤੋਂ ਜਾ ਵੜਦਾ।
ਕਿਹੜੀ ਆਹ ਲੈ ਲਈ?
ਛੱਡ ਦੇ ਯਾਰ, ਕੁਛ ਨੀ ਹੁੰਦਾ, ਭੋਰਾ ਨੀ ਛੱਡ ਦੇ ਯਾਰ। ਉਹ ਲੋੜ ਨਹੀਂ ਜਾ ਯਾਰ, ਤੂੜੀ ਅੰਦਰ ਦੀ ਬਾਹਰ ਖਾ ਲੂਗਾ। ਐ ਨਿਕਲੂ ਸਾਰੀ ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਲੋ ਵੀ ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਬੋਲੋ ਹਾਂ ਰੂਪ, ਤੂੜੀ ਚੰਗੀ ਆ। ਤਿੰਨ ਸੌ ਰੁਪਿਆ ਯਾਰ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ। ਬੋਲਾ ਬਾਈ ਕਿਨੇ ਬਾਈ ਫਰੀਦਕੋਟ ਜਾਏਗਾ?
ਬਈ ਫਰੀਦਕੋਟ ਜਾਊ। ਨਹੀਂ ਯਾਰ।
ਪੰਜ ਸੌ ਰੁਪਿਆ ਕਿਰਾਇਆ ਮਿਲੂਗਾ। ਹੋਰ ਛੇਤੀ ਕਰ, ਨਹਿਰਾਂ ਤੋਂ ਉਰਲੇ ਪਾਸੇ ਹੀ ਹੈ।
ਨਹਿਰਾਂ ਤੇ ਜਾਣਾ ਵੀਰੇ, ਨਹਿਰਾਂ ਤੋਂ ਬਾਹਰ ਨਹੀਂ ਕਰਨਾ।
ਜਾ ਵੜੂ ਬਾਈ। ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾ ਬਾਈ ਕਿਨੇ ਸਾਢੇ ਤਿੰਨ ਸੌ ਰੁਪਏ ਬਾਈ।
ਲੋ ਵੀ ਆਹ ਤੂੜੀ ਆ ਬਾਹਰ ਦੀ ਤੇ ਸਾਢੇ ਤਿੰਨ ਸੌ ਰੁਪਈਏ ਬਈ ਲੱਗੀ ਆ। ਤੇ ਬਾਹਰ ਦੀ ਬਾਕੀ ਬਈ ਤੂੜੀ ਆ। ਪਹਿਲੀ ਟਰਾਲੀ ਲੱਗੀ ਸੀ ਚਾਰ ਸੌ ਸੱਠ, ਦੂਜੀ ਲੱਗੀ ਆ ਚਾਰ ਸੌ ਪਚਵੰਜਾ, ਤੀਜੀ ਬਈ ਲੱਗੀ ਆ ਸੱਠ ਰੁਪਏ, ਸਾਢੇ ਤਿੰਨ ਸੌ ਰੁਪਈਆ। ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਦੇਖਾਂਗੇ ਬਈ।
ਹਾਂ ਬਾਈ, ਬਾਹਰ ਦੀ
ਅੰਦਰ ਦੀ ਆ ਵੀਰੇ, ਊਂ ਪਰ ਰੰਗ ਮੈਲਾ ਮਾੜਾ ਜਿਹਾ ਹੈਗਾ।
ਸਲਾਬ ਵੀ ਹੈਗੀ ਆ।
ਤੂੜੀ ਤੂੜੀ ਅੰਦਰ ਦੀ ਨਹੀਂ, ਸਲਾਬ ਨਹੀਂ। ਤੇ ਕੰਧਾਂ ਕੁੰਧਾਂ ਨਾਲ ਮਾੜਾ ਮੋਟਾ ਨਾ।
ਆ ਵੇਖ ਕੇ ਬੋਲੀ ਦਿਓ ਬਾਈ, ਤੂੜੀ ਅੰਦਰ ਦੀ ਹੈ ਇਹਦੇ ਨਾਲ ਦੀ। ਬੋਲੋ ਹੀ ਬੋਲੋ।
ਬੋਲ ਦੱਸੋ।
ਦੋ ਸੌ ਰੁਪਿਆ, ਦੋ ਸੌ ਰੁਪਿਆ ਹੈ।
ਕੱਲ ਗਿਆਨੀ ਲੈ ਗਈ ਜੀ। ਕੱਲ ਸਾਡਾ ਗਿਆਨੀ ਲੈ ਗਈ।
ਚੱਲ ਤੂੰ ਲੈ ਜਾ।
ਅੱਜ ਮੈਂ ਚੱਲ
ਹੈਂ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ। ਪੈਂਤੀ, ਤਿੰਨ ਸੌ ਪੈਂਤੀ, ਤਿੰਨ ਸੌ ਪੈਂਤੀ ਰੁਪਏ ਬਾਈ ਜੀ। ਨਹੀਂ ਵੇਚਣੀ।
ਲੋ ਵੀ ਨਹੀਂ ਵੇਚੀ ਆਹ ਤੂੜੀ ਕਿਸਾਨ ਵੀਰ ਨੇ, ਤਿੰਨ ਸੌ ਪੈਂਤੀ ਰੁਪਏ ਲੱਗੀ। ਅੰਦਰ ਦੀ ਉਂਝ ਵੀ ਤੂੜੀ ਆ, ਰੰਗ ਥੋੜਾ ਜਿਹਾ ਹੈਗਾ। ਬਾਕੀ ਅੱਗੇ ਦੇਖਦੇ ਆ, ਪੁਰਾਣੀ ਤੂੜੀ ਸੀ।
ਕਿਵੇਂ ਕੀ ਕਹਿੰਦਾ? ਕਿੱਥੋਂ? ਹਾਂ ਵੀ ਕੀ ਕਹਿੰਦਾ? ਤੂੜੀ ਕਹਿੰਦਾ ਮੈਂ ਲੱਦ ਕੇ ਲਿਆ, ਚਿੱਟੀ ਆ ਵਧੀਆ, ਪਰ ਖਿੱਤੋਂ ਨਾ ਨਿਕਲੇ ਵਿੱਚੋਂ। ਹਾਂ, ਸਮਝ ਗਿਆ ਕਿ ਨਹੀਂ? ਹਾਂ ਬਾਈ ਬੋਲੋ। ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ, ਹਾਂਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਈਏ ਬੋਲਾ ਬਾਈ ਕਿਵੇਂ?
ਪਚਵੰਜਾ, ਪਚਵੰਜਾ,
ਪੰਦਰਾਂ ਕਰ,
ਪੰਦਰਾਂ, ਵੀਹ ਰੁਪਈਏ, ਪੱਚੀ ਰੁਪਈਏ, ਤੀਹ ਰੁਪਈਏ, ਚਾਲੀ ਰੁਪਈਏ, ਸਾਢੇ ਚਾਰ ਸੌ, ਦੋ ਬੋਲੀਆਂ, ਪਚਵੰਜਾ, ਚਾਰ ਸੌ ਪਚਵੰਜਾ, ਸੱਠ।
ਚਾਲੀ ਕਰ, ਸੱਠ।
ਕਿੱਥੇ ਜਾਣੀ ਬਾਈ?
ਬਗਰਾੜੀ।
ਟਰਾਲੀ ਕਿਹਦੀ ਵੀਰੇ?
ਟਰਾਲੀ ਵਾਲਿਆਂ ਨੂੰ ਪੁੱਛੋ ਬਈ।
ਬਰਗਾੜੀ ਜਾਓਗੇ?
ਬਰਗਾੜੀ।
ਬੋਲੋ ਬੋਲੋ। ਪੰਜ ਸੌ ਰੁਪਇਆ ਕਿਰਾਇਆ, ਪੰਜ ਸੌ।
ਬੋਲੋ ਬੋਲੋ ਜੀ ਬਈ। ਹਾਂ, ਨਹੀਂ ਜਾਂਦੇ। ਹੂੰ।
ਬੋਲੋ ਜੀ,
ਕਿੱਥੇ ਜੇ ਆ?
ਰੋਡ ਤੇ ਹੀ ਲਾਉਣੀ ਆ, ਰੋਡ ਤੇ।
ਹਾਂ,
ਬੋਲੋ, ਜਾਓਗੇ?
ਮੈਂ ਆਪਦੇ ਡਰਾਈਵਰ ਨੂੰ ਪੁੱਛ ਲਾਂ।
ਪੁੱਛੋ ਪੁੱਛੋ, ਛੇਤੀ ਕਰੋ।
ਹਾਂ, ਪੁੱਛੇ ਤੀ।
ਆ ਆ ਗਿਆ ਮਗਰ ਤੇਰੇ, ਪੁੱਛ ਲਾ। ਹਾਂ, ਉਹਦਾ ਰੇਟ ਵੀ ਵਧੂਗਾ।
ਹਾਂ।
ਜਾਓਗੇ? ਸੱਠ ਰੁਪਏ, ਚਾਰ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਚਾਰ ਸੌ ਅੱਸੀ ਬੋਲਾਂਗੇ। ਚਾਰ ਸੌ ਅੱਸੀ ਰੁਪਏ ਬਾਈ ਜੀ। ਲਿਖੀ ਰਾਜੂ ਓਏ।
ਉੱਚੀਆਂ ਚੜੀਆਂ ਨੇ।
ਲੋ ਵੀ ਆਹ ਤੂੜੀ ਲੱਗੀ ਆ ਵੀ ਚਾਰ ਸੌ ਅੱਸੀ ਰੁਪਏ। ਅੱਜ ਦਾ ਵੀ ਹਲੇ ਤੱਕ ਦਾ ਜਿਹੜਾ ਟੌਪ ਦਾ ਰੇਟ ਆ ਚਾਰ ਸੌ ਅੱਸੀ ਰੁਪਏ। ਬਾਕੀ ਅੱਗੇ ਜਿਹੜਾ ਦੇਖਾਂਗੇ ਬਈ ਕਿੱਥੋਂ ਤੱਕ ਜਿਹੜਾ ਰੇਟ ਜਾਂਦਾ। ਲਗਭਗ ਮਗਰ ਹਲੇ ਟਰਾਲੀਆਂ ਵੀ ਅੱਠ ਨੌ ਨਗ ਹੋਰ ਪਏ ਆ, ਤੇ ਬਾਕੀ ਦੇਖਦੇ ਆ।
ਇਸੇ ਪੇਜ ਤੇ ਆਪਾਂ ਪਾਵਾਂਗੇ।
ਤੂੜੀ ਦਾ ਅੰਦਰ ਦੀ ਵਧੀਆ। ਆਪਣੀ ਹਾਂਜੀ ਹਾਂਜੀ ਹਾਂਜੀ।
ਤੂੜੀ ਅੰਦਰ ਦੀ ਆਈ, ਬੋਲੋ।
ਕਰ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ ਜੀ, ਸੱਠ, ਪੈਂਹਠ, ਐ ਨਹੀਂ ਬਾਈ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਜੀ ਨੇ, ਸਾਢੇ ਚਾਰ ਸੌ ਨਿਰਮਲ।
ਸੱਠ ਕਰ। ਸੱਤਰ, ਅੱਸੀ, ਚਾਰ ਸੌ ਕਰ। ਤੀਹ, ਸਾਢੇ ਚਾਰ ਸੌ।
ਲੈ ਵੀ ਸਾਢੇ ਚਾਰ ਸੌ ਰੁਪਏ ਲੱਗੀ ਆ ਬਈ ਆਹ ਅੰਦਰ ਦੀ। ਬਾਕੀ ਤੂੜੀ ਇਹ ਪੰਡਾਂ ਦੇ ਵਿੱਚ ਤੇ ਹਲੇ ਤੱਕ ਦਾ ਵੀ ਟੌਪ ਦਾ ਰੇਟ ਚਾਰ ਸੌ ਅੱਸੀ ਰੁਪਏ ਜਿਹੜਾ ਲੱਗੀ ਆ ਪਹਿਲਾਂ ਟਰਾਲੀ ਉਹ, ਤੇ ਲਗਭਗ ਵੀ ਛੇਆਂ ਸੱਤਾਂ ਟਰਾਲੀਆਂ ਬੋਲੀ ਹੋ ਚੁੱਕੀ ਆ ਤੇ ਅੱਗੇ ਬਾਕੀ ਦੇਖਾਂਗੇ।
ਆਸੇ ਦੇ ਯਾਰ ਨਹੀਂ ਜ਼ਿਆਦਾ ਮੌਸਮ ਮੋੜ ਕੇ ਤੋੜ ਖਾਲੀ ਤੂੜੀ ਆ, ਕੋਈ ਚੱਕਰ ਨਹੀਂ ਯਾਰ।
ਆ ਲੈ ਖਾਲੀ ਤੁਲੀ ਇੱਥੋਂ ਕਢਾ ਕੇ ਲੈ ਜਾ ਯਾਰ। ਹਾਂ ਬਈ, ਕਿਹਦੀ ਆ ਜਲਦਰਾ? ਅੰਦਰ ਦੀ ਬਾਹਰ ਦੀ?
ਕਣਕ ਵੀ ਇੱਥੇ ਉੱਥੇ ਦਾ ਬਾਈ।
ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਉਹ ਤੇਰੇ ਜਦੋਂ ਕੋਲ
ਪਚਵੰਜਾ, ਹੱਸ ਕੇ ਗੱਲਾਂ ਨਹੀਂ ਬਣਨਾ।
ਨਹੀਂ ਯਾਰ, ਟਰਾਲਾ ਨਹੀਂ ਜਾਣਾ ਇਹ। ਨਹੀਂ ਯਾਰ।
ਸੱਠ ਰੁਪਏ।
ਕਟਾਈ ਨਹੀਂ ਹੋਣੀ, ਐਵੇਂ ਫਾਇਦਾ ਕੀ ਫਿਰ?
ਕਿੱਥੇ ਜਾਣੀ ਬਈ ਤੂੰ? ਭਾਈ ਡੋੜ ਜਾਓਗੇ? ਕਿੱਥੇ ਕਾ ਡੋੜ?
ਬਾਂਦਰ ਡੋਲ ਭੁੱਲ ਗਿਆ।
ਹਾਂ,
ਪੱਚੀ ਕਿਲੋਮੀਟਰ, ਅਠਾਈ।
ਜਾਓਗੇ?
ਬਾਜੇਖਾਨੇ ਦੇ ਨਾਲ ਹੀ ਆ।
ਬਾਜੇ ਖਾਨੇ ਦੇ ਨਾਲ ਆ ਕਹਿੰਦੇ।
ਕਿਰਾਇਆ ਡਬਲ ਉੱਥੇ ਤੋਂ ਪੰਦਰਾਂ ਸੌ ਰੁਪਏ ਚਾਹੀਦਾ ਹਨਾ।
ਆ ਬਾਰਾਂ ਪੰਦਰਾਂ ਸੌ ਚਾਹੀਦੇ ਜਿਹਦਾ ਕਵਰ।
ਹਾਂ ਬਾਈ, ਕਿਰਾਇਆ ਹੈ? ਹਾਂ ਦੱਸੋ ਬਾਈ।
ਨਹੀਂ ਯਾਰ, ਵਾਟ ਬਹੁਤ ਆ।
ਵਾੜ ਬਹੁਤ।
ਇਹ ਬਣ ਸਾਰੀ ਦਿਹਾੜੀ ਸਾਡੀ ਖਤਮ ਹੋ ਜਾਣੀ ਆ।
ਹਾਂ,
ਗਾਂ ਵਾਲੇ ਨਾ ਕਿਤੋਂ ਭਗਤੇ ਭਗਤੇ ਕੋਲੇ ਜਾਵਾ, ਭਗਤਾ ਰੋਡ
ਉਹ ਡੋਲ ਰਹਿ ਗਏ।
ਬਾਜੇ ਤੋਂ ਗਾਂਹ ਟੱਪ ਕੇ ਆ।
ਤੇ।
ਆ ਤਿੰਨ ਸੌ ਸੱਤਰ ਰੁਪਏ ਯਾਰ, ਤਿੰਨ ਸੌ ਸੱਤਰ ਰੁਪਏ ਬੋਲਾ।
ਰੁਕਣੀ।
ਪਝੱਤਰ, ਅੱਸੀ, ਤਿੰਨ ਸੌ ਅੱਸੀ
ਕਿੰਨੇ ਕੁਇੰਟਲ ਹੋ ਗਏ?
ਬੋਲਾ ਕਿ ਨਹੀਂ? ਤਿੰਨ ਸੌ ਅੱਸੀ ਰੁਪਏ ਚੱਲਦਾ ਰਾ ਨਹੀਂ ਜਾਂਦੀ।
ਲੋ ਵੀ ਤਿੰਨ ਸੌ ਅੱਸੀ ਰੁਪਏ ਲੱਗੀ ਸੀ ਆਹ ਬਈ, ਪਰ ਨਹੀਂ ਵੇਚੀ ਕਿਸਾਨ ਵੀਰ ਨੇ। ਅੰਦਰ ਦੀ ਬਾਕੀ ਤੂੜੀ ਇਹ ਸੀ, ਅੱਗੇ ਦੇਖਦੇ ਹਾਂ।
ਕੇਵਲ ਆਪਣੀ ਬਾਈ,
ਅੰਦਰ ਦੀ ਬਾਈ, ਤੂੜੀ ਬਾਹਰ ਦੀ ਆਈ ਨਿਕਲੂ ਬਾਈ ਜੀ।
ਬਾਹਰ ਦੀ ਬਾਈ, ਐਨ ਇੱਕੋ ਜੀ ਆ ਸਾਰੇ।
ਚਾਰ ਸੌ ਰੁਪਿਆ। ਕਿੱਥੇ ਜਾਣੀ ਆ? ਸੰਨ ਵੀ ਜਾਓਗੇ ਬਾਈ?
ਜਾਏ ਹੋਣਗੇ ਬਾਈ।
ਜਾਊਗਾ ਜੀ। ਚਾਰ ਸੌ ਪੱਚੀ ਰੁਪਏ, ਤੀਹ, ਪੈਂਤੀ ਰੁਪਏ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ।
ਸਾਡੀ ਆ।
ਹਾਂ, ਚਾਰ ਸੌ ਪਝੱਤਰ ਬੋਲਾਂਗੇ ਨੇ। ਲਿਖੋ ਜੀ।
ਆ ਸੱਤੇ।
ਲੋ ਵੀ ਚਾਰ ਸੌ ਤੇ
ਲੈ ਕਿੱਥੇ ਆ?
ਪਝੱਤਰ ਰੁਪਏ ਲੱਗੀ ਆਹ ਤੂੜੀ, ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ। ਲੈ ਵੀ ਆਹ ਤੂੜੀ ਲੱਗੀ ਚਾਰ ਸੌ ਪਝੱਤਰ ਰੁਪਏ। ਬਾਕੀ ਅੱਗੇ ਦੇਖਾਂਗੇ ਤੇ ਟਰਾਲੀਆਂ ਲਗਭਗ ਅੱਗੇ ਬਈ ਚਾਰ ਪੰਜ ਨਗ ਹੋਰ ਪਏ ਆ ਹਲੇ, ਤੇ ਬਾਕੀ ਦੇਖਦੇ ਆ। ਆਹ ਚਾਰ ਸੌ ਪਝੱਤਰ ਲੱਗੀ ਆ।
ਆ ਜਾ ਬੜੇ ਲੈ।
ਗਏ ਗਏ। ਲੋ ਵੀ ਅਗਲੀ ਟਰਾਲੀ ਤੁਹਾਨੂੰ ਤੂੜੀ ਚੈੱਕ ਕਰਾਉਂਦੇ ਆ ਤੇ ਬਾਕੀ ਦੇਖਾਂਗੇ ਇਹਦਾ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ। ਅੰਦਰ ਦੀ ਬਾਕੀ ਬਈ ਤੂੜੀ ਲੱਗਦੀ ਇਹ।
ਕਿਹਦੀ ਆ ਬਾਈ? ਪੰਡਾ ਕੇ ਖੁੱਲੀ ਆ?
ਯਾਰ ਤਾਂ ਖੁੱਲੀ ਆ ਇਹਦੇ।
ਆਹ ਉਹ ਲੈ ਲੈਣੇ, ਖੁੱਲੀ ਆ ਥੱਲੇ ਲੈ ਜੂਗੀ।
ਮੈਂ ਤਾਂ ਜਾਵੇ ਥੱਲੇ ਤੇ ਬਣਾ ਲਈ ਨਾ।
ਠੀਕ ਆ,
ਪੰਡਾ ਤਾਂ ਚਕਾਊਗਾ ਹੀ ਅਗਲਾ।
ਪੰਜ ਚਕਾਊਗਾ ਬਾਈ, ਪੰਜ ਤਾਂ ਚਕਾਉਣੀ ਪੈਣੀ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਯਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ। ਬੋਲਾਂਗੇ ਨੇ? ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨੇ? ਚੱਲ ਬਈ,
ਚੱਲ ਆ ਜਾ ਕੇ।
ਪੰਜਾਹ ਰੁਪਏ ਦੇ ਕੱਲ ਹੈਪੀ ਦੇ ਲਾਈ ਸੀ।
ਲੋ ਵੀ ਚਾਰ ਸੌ ਸੱਠ ਰੁਪਏ ਲੱਗੀ ਆ ਬਈ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਅੰਦਰ ਦੀ ਬਾਕੀ ਤੂੜੀ ਇਹ ਸੀ, ਤਿੰਨ ਟਰਾਲੀਆਂ ਵੀ ਮਗਰ ਹੋ ਰਹੀਆਂ।
ਕਿਆ ਕੱਲ ਸਾਨੂੰ ਸਾਢੇ ਚਾਰ ਸੌ। ਕਿਹਦੀ ਆ ਬਾਈ?
ਬਾਹਰ ਲਿਆ।
ਇਹ ਕਿੰਨੀ ਕਾ ਬਾਈ?
ਇਹ ਦਸ ਗਿਆਰਾਂ ਆ।
ਉਹ ਤਾਂ ਹੈਗੀ ਆ, ਕਿੰਨੀ ਕਾ?
ਕਿੰਨੀ ਆ ਸਾਰੀ ਇੱਕੋ ਹੀ ਹੈ।
ਕੀ ਆ, ਲੈ ਲੈ। ਬੋਲੋ ਜੀ। ਹੈ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ। ਬੋਲੀ ਹੈ ਬੋਲਣਾ ਦਾ। ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਸਾਢੇ ਤਿੰਨ ਸੌ। ਬੋਲਾਂਗੇ ਨੇ? ਸਾਢੇ ਤਿੰਨ ਸੌ ਬਾਈ ਜੀ।
ਕਿੱਥੇ ਕਲਾਉਣੀ ਬਾਈ?
ਫੋਕਲ ਪੈਣ ਚਲਾਉਣੀ ਹੈ।
ਫੋਕਲ ਪੈਂਚ ਠੀਕ ਰੋਡ।
ਪੰਜਾਹ ਰੁਪਏ ਦੇ।
ਲੋ ਵੀ ਬਾਹਰ ਦੀ ਤੂੜੀ ਸੀ, ਸਾਢੇ ਤਿੰਨ ਸੌ ਰੁਪਏ ਰੇਟ ਲੱਗਿਆ ਬਈ ਇਹਦਾ। ਤੇ ਬਾਕੀ ਤੂੜੀ ਉਂਝ ਸੁੱਕੀ ਆ, ਮਾੜੀ ਮੋਟੀ ਜਿਹੜੀ ਗਿੱਲੀ ਆ ਵਿੱਚ ਆਹ ਆਉਂਦਾ ਤੰਦ ਜੇ, ਤੇ ਉਂਝ ਤੂੜੀ ਠੀਕ ਆ। ਸਾਢੇ ਤਿੰਨ ਸੌ ਰੁਪਏ ਰੇਟ ਲੱਗਿਆ ਵੀ ਇਹਦਾ।
ਦਾਣਾ ਨਾ ਪਾਈ ਦਾਲ ਹੀ ਖਵਾ ਦੀ ਕੱਲੀ।
ਆਹੋ। ਕਰਾ ਦੇ ਕਰਾ ਦੇ।
ਗਾਂ
ਕਿਹਦੀ ਆ ਬਾਈ?
ਗਾਂ ਸਹੀ ਹੋ ਗਈ। ਕਿੰਨੇ ਦੂਧ ਦੇ ਗਈ? ਮੈਂ ਤੈਨੂੰ ਦੱਸਿਆ ਗਾਂ ਬਹੁਤ ਚੰਗੀ ਸੀ, ਮਾਰੀ ਵੀ ਭੁੱਖ ਨਹੀਂ।
ਆ ਬੋਲੋ ਵੀ।
ਸਾਢੇ ਤਿੰਨ ਸੌ ਲਾ ਦੇ।
ਚਾਰ ਸੌ,
ਚੱਲ ਰੱਖ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ,
ਉਹ ਦੇ ਦੇ ਨਾ ਕੀ ਜਦਾਈ, ਇਹਦੇ ਨਾਲ ਜਦਾਈ ਕੀ ਕਰੀ ਹੁਣ ਜਦੋਂ ਬੋਲੀ ਜਾਂਦਾ।
ਚਾਰ ਸੌ ਪੈਂਹਠ ਬੋਲਿਆ ਕਿ ਨਹੀਂ? ਲੈ ਫਿਰ ਹੋਰ ਰੁਪਏ ਦੇ ਦੇ, ਇਹਨੂੰ ਲੈ ਜੀ ਨਾਲ ਇੱਥੇ।
ਲੈ ਵੀ ਚਾਰ ਸੌ ਪੈਂਹਠ ਰੁਪਏ ਇਹ ਲੱਗੀ ਆ ਤੇ ਅੰਦਰ ਦੀ ਬਾਕੀ ਤੂੜੀ ਆ, ਮਗਰ ਬਈ ਦੋ ਟਰਾਲੀਆਂ ਹੋਰ ਹੈਗੀਆਂ।
ਉਹਨੂੰ ਕੈਂਟਰ ਪੁੱਛ ਲਾਂ ਕੱਲ ਨੂੰ ਪਲਟੀ ਮਾਰ ਕੇ ਲੈ ਜੂ।
ਆਈ ਨਿਕਲੂ ਸਾਰੀ। ਬੋਲੋ ਜੀ ਪੰਮੇ
ਹੁਣ ਨਹੀਂ ਆ ਜੀ ਘੱਟ ਲਏਗਾ
ਹਾਂ,
ਆ ਇਧਰ।
ਹੈ ਹੈ
ਲਾ ਦੇ ਦੋ ਸੌ।
ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਦੋ ਸੌ ਪੰਦਰਾਂ, ਦੋ ਸੌ ਪੰਦਰਾਂ,
ਹੈ।
ਦੇ ਲਾ ਵੀ ਕਰਦੇ
ਵੀਹ, ਪੱਚੀ, ਪੈਂਤੀ,
ਠੀਕ ਹੈ।
ਹੁਣ ਮੈਨੂੰ ਕਹਿੰਦਾ ਕਹਿੰਦਾ ਤੂੰ ਤਾਂ ਨਹੀਂ ਲੈਂਦਾ।
ਪੈਂਤੀ,
ਹਲੋ ਯਾਰ, ਤੂੰ ਇਹ ਦੇ ਦੇ ਨਹੀਂ, ਢਾਈ ਸੌ ਕਰ ਦਾਂਗੇ।
ਢਾਈ ਸੌ, ਪਚਵੰਜਾ, ਪਚਵੰਜਾ, ਸੱਠ, ਪੈਂਹਠ, ਪੈਂਹਠ, ਸੱਤਰ, ਪਝੱਤਰ,
ਮੈਂ ਤਾਂ ਮਗਰ ਵੀ ਵੇਖਿਆ ਨਹੀਂ। ਪੂਰੇ ਕਰ ਦੇ।
ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ।
ਚੱਲ ਦੇ ਦੇ ਇਹਨੂੰ।
ਤਿੰਨ ਸੌ ਪੰਜ ਰੁਪਏ ਬਾਈ ਜੀ।
ਇਹ ਕਿੰਨੇ ਲਏਗਾ ਸਾਲ?
ਲੋ ਵੀ ਤਿੰਨ ਸੌ ਤੇ ਪੰਜ ਰੁਪਏ ਲੱਗੀ ਆ ਵੀ ਬਾਹਰ ਦੀ। ਬਾਕੀ ਤੂੜੀ ਸੀ ਉਂਝ ਵੀ ਖੁੱਲੀ ਆ ਬਈ, ਤੂੜੀ ਵੀ ਥੋੜੀ ਆ ਇਹ। ਤੇ ਮਗਰ ਲਾਸਟ ਤੇ ਇੱਕ ਟਰਾਲੀ ਰਹਿ ਗਈ ਆ ਤੇ ਤੂੜੀ ਉਹ ਵੀ ਬਈ ਬਾਹਰ ਦੀ ਆ, ਤੇ ਉਹਦਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ।
ਮੁਫਤ ਵੀ ਨਹੀਂ ਮਿਲਦਾ, ਮੁਫਤ ਲਵਾ ਲਾ ਯਾਰ।
ਲੈ ਯਾਰ, ਤੋਂ ਗਏ
ਨਹੀਂ ਲਵਾ ਲਾ, ਪੱਲੀਆਂ ਵੀ ਦੇ ਦੂਗਾ ਨਾਲ।
ਆਪਾਂ ਨੇੜੇ ਨਹੀਂ ਆਉਂਦੇ ਹੋਰ ਦੱਸ।
ਆ ਕਿਵੇਂ ਚੱਲਦੀ ਆ?
ਮੇਰ ਕੇ ਘੱਲ ਦੇ ਪੱਠਿਆਂ ਵਾਲੇ।
ਨਹੀਂ,
ਚੰਗੀ ਲਵਾ
ਕਿਉਂ ਫਲੋਂ ਦਾ ਕੰਮ ਤਾਂ ਸਹੀ ਹੈ।
ਚੰਗੀ।
ਵਾਧੂ ਪਈ ਆ, ਕੋਈ ਆਉਂਦਾ ਹੀ ਨਹੀਂ ਪੁਲਾਂ ਵਾਲਾ ਹੁਣ।
ਲੋ ਬਈ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਨਾਲ ਜੁੜਨ ਦੇ ਲਈ। ਤੇ ਬਈ ਲਾਸਟ ਟਰਾਲੀ ਸੀ, ਥੋੜੀ ਤੂੜੀ ਤੂੜੀ ਵੀ ਗਿੱਲੀ ਆ ਤੇ ਬਾਹਰ ਦੀ ਤੂੜੀ ਆ, ਤਾਂ ਕਰਕੇ ਜਿਹੜਾ ਬੋਲੀ ਨਹੀਂ ਲੱਗੀ ਉਹਦੀ। ਤੇ ਮਿਲਦੇ ਆਂ ਵੀ ਅਗਲੀ ਵੀਡੀਓ ਵਿੱਚ।